ਅੱਜ ਵਾਲੀ ਵੀਡੀਓ 'ਚ ਤਾਂ ਜਮਾ ਸਸਤੇ ਰੇਟ ਆਪਾਂ ਲੈ ਕੇ ਪਹੁੰਚੇ ਹਾਂ ਜੀ। ਅੱਜ ਤੁਹਾਨੂੰ ਜਮਾ ਸਸਤਾ ਇੱਕ ਘਰ ਦੇਖਣ ਨੂੰ ਮਿਲੂਗਾ ਜੀ। 7 ਲੱਖ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ। 9 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ, ਜਮਾ ਸਸਤੀ ਸਕੂਟੀ ਲੈ ਕੇ ਪਹੁੰਚੇ ਅਸੀਂ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ 2010 ਮਾਡਲ alto LXI ਲੈ ਕੇ ਪਹੁੰਚੇ ਹਾਂ ਜੀ। 10 ਮਾਡਲ ਗੱਡੀ ਆ, ਪਾਵਰ ਸਟੀਅਰਿੰਗ ਹੈ ਜੀ ਤੇ ਸਾਰਾ ਕੁਝ ਵਧੀਆ ਹੈਗਾ। NOC ਆਪਾਂ ਨੂੰ ਮਿਲ ਜੂਗੀ ਫਾਜ਼ਿਲਕਾ ਦੀ, NOC ਕੱਟੀ ਹੋਈ ਹੈ ਜੀ। ਜਾ ਕੇ ਤੁਸੀਂ ਦੇਖ ਸਕਦੇ ਹੋ, ਕਾਗਜ਼ ਪੇਪਰ ਸਾਰੇ ਕੰਪਲੀਟ ਤੁਹਾਨੂੰ ਮਿਲ ਜਾਣਗੇ। ਏਰੀਆ ਮਾਲਕ ਦਾ ਪੱਟੀ ਹੈ। ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਫਿਕਸ ਰੇਟ 77,000 ਰੁਪਿਆ ਕਿਹਾ ਹੈਗਾ। ਬਾਕੀ ਇਹਨਾਂ ਨੇ ਵੀਡੀਓ ਸਾਰੀ ਬਣਾ ਕੇ ਭੇਜੀ ਹੈ ਜੀ। ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਆ। ਅੰਦਰ ਦੀ ਬਾਹਰ ਦੀ ਹਰ ਪਾਸਿਓਂ ਮਾਲਕ ਨੇ ਵੀਡੀਓ ਬਣਾ ਕੇ ਵਧੀਆ ਭੇਜੀ ਆ। ਬਾਕੀ ਤੁਹਾਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ। 98784 ਤੇ 70982 ਕਰ ਸਕਦੇ ਹੋ ਗੱਲ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਠੀਕ ਹੈ ਜੀ, ਗੱਲ ਕਰਦੇ ਹਾਂ ਜੀ ਆਪਾਂ ਹੁਣ ਸਕੂਟੀ ਦੀ। ਨੰਬਰ 2 ਤੇ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਸਕੂਟੀ ਹੈ ਜੀ, ਮਾਲਕ ਨੇ ਸੇਲ ਕਰਨੀ ਹੈ। ਰੇਟ ਮਾਲਕ ਨੇ ਜਮਾਂ ਹੀ ਘੱਟ ਕਿਹਾ ਹੈਗਾ। ਕੁੱਲ 14,000 ਰੁਪਿਆ ਮਾਲਕ ਨੇ ਡਿਮਾਂਡ ਇੱਕ ਕੀਤੀ ਹੈ ਜੀ। ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ। ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ, ਟਾਇਰ ਟੱਪਾ ਵਧੀਆ ਜੀ ਤੇ ਕੋਈ ਨਾ ਤਾਂ ਆਪਾਂ ਨੂੰ ਨੁਕਸ ਮਿਲਣਾ ਸਕੂਟੀ 'ਚ, ਨਾ ਕੋਈ ਇੰਜਣ 'ਚ, ਨਾ ਕੋਈ ਸਕੂਟੀ 'ਚ, ਨਾ ਕੋਈ ਚਲਾਉਣ 'ਚ। ਵਧੀਆ ਸਕੂਟੀ ਹੈ ਜੀ, ਓਰੀਜਨਲ ਚਾਬੀ ਨਾਲ ਮਿਲ ਜੂਗੀ ਤੇ ਬੈਟਰੀ ਨਵੀਂ ਰੱਖੀ ਹੋਈ ਹੈ ਜੀ। ਪਹਿਲੇ ਸੈਲਫ ਸਕੂਟੀ ਇਹ ਸਟਾਰਟ ਹੈ ਜੀ। 14,000 ਰੁਪਿਆ ਇੱਕ ਡਿਮਾਂਡ ਕੀਤੀ ਹੈ। 14,000 ਰੁਪਿਆ ਜਿਹੜਾ ਤੁਹਾਨੂੰ ਮੈਂ ਰੇਟ ਕਿਹਾ ਹੈਗਾ, ਕੋਈ ਫਿਕਸ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ ਸਕੂਟੀ ਇਹ। ਕਪੂਰਥਲਾ ਮਾਲਕ ਦਾ ਏਰੀਆ, ਕਪੂਰਥਲੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ ਸਾਰਾ ਕੁਝ। ਜਦੋਂ ਤੁਸੀਂ ਚੈੱਕ ਕਰ ਲਿਆ ਸਾਰੀ, ਜਦੋਂ ਤਸੱਲੀ ਹੋ ਗਈ ਸੀ, ਉਹ ਤੋਂ ਬਾਅਦ ਰੇਟ ਦੀ ਗੱਲ ਕਰ ਲਿਓ ਜੀ। ਰੇਟ ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਜਿਹੜੇ ਮਾਲਕ ਨੇ ਸਕੂਟੀ ਦੇ, ਉਹਨਾਂ ਦਾ ਨੰਬਰ ਹੈ ਜੀ 9879900472। ਕਰੋ ਜੀ ਗੱਲਬਾਤ। ਤੇ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਜੈਨ ਗੱਡੀ ਪਹੁੰਚੀ ਹੈ। ਮਾਲਕ ਨੇ ਬਹੁਤ ਵਧੀਆ ਗੱਡੀ ਰੱਖੀ ਹੋਈ ਹੈ। ਮਾਡਲ 2004 ਹੈ ਜੀ, ਜੈਨ LXI ਹੈ। 47,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪੂਰੀ ਸੋਹਣੀ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਪੂਰਾ ਵਧੀਆ ਸੀ, ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ। ਬੰਪਰ ਵਧੀਆ ਪਈ ਨੇ, ਨਾ ਤਾਂ ਕੋਈ ਐਕਸੀਡੈਂਟਡ ਹੈ ਜੀ ਗੱਡੀ, ਨਾ ਕੋਈ ਲੱਗੀ ਵੱਜੀ ਹੈ। ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਤੁਸੀਂ ਜਾ ਕੇ ਬਾਕੀ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਗੱਡੀ ਇਹ ਪਸੰਦ ਆ ਜੂਗੀ। ਜੇ ਆਪਾਂ ਅੰਦਰ ਦੀ ਗੱਲ ਕਰੀਏ, ਸੀਟ ਕਵਰ, ਮੈਟਿੰਗ, ਆਹ ਚੀਜ਼ ਆਪਾਂ ਨੂੰ ਪੂਰੀਆਂ ਵਧੀਆ ਤੇ ਪ੍ਰੋਪਰ ਮਿਲ ਜਾਣਗੀਆਂ ਜੀ। ਤੁਸੀਂ ਜਾ ਕੇ ਇੱਕ ਵਾਰੀ ਦੇਖਿਓ ਜ਼ਰੂਰ, ਜੇ ਕਿਸੇ ਨੂੰ ਗੱਡੀ ਇਹ ਪਸੰਦ ਆਈ ਹੈਗੀ।
ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। ਏਸੀ ਹੀਟਰ ਵਰਕਿੰਗ 'ਚ, ਨਵੀਂ ਬੈਟਰੀ ਆ, 80 ਤੋਂ ਉੱਤੇ ਆਪਾਂ ਨੂੰ ਟਾਇਰ ਮਿਲ ਜਾਣਗੇ ਤੇ ਪਾਵਰ ਸਟੀਅਰਿੰਗ ਹੈ ਜੀ, ਪਾਵਰ ਵਿੰਡੋ ਹੈ। 47,000 ਰੁਪਿਆ ਡਿਮਾਂਡ ਹੈ ਇੱਕ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 9206322224। ਕਰੋ ਜੀ ਗੱਲ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਆ ਉਹਦੀ ਵੀ ਸਾਰੀ ਗੱਲ ਕਰਦੇ ਆ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਜੇ ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ। WhatsApp number ਤੁਹਾਨੂੰ ਦੱਸ ਹੀ ਦਿੱਤਾ ਜੀ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਤੁਹਾਨੂੰ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਤੁਹਾਨੂੰ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਘਰ ਸੇਲ ਕਰਨਾ ਆਪਦਾ, ਵਧੀਆ ਘਰ ਬਣਿਆ ਹੋਇਆ ਸੀ। ਤੇ ਆਪਾਂ ਘਰ ਜਿਹੜਾ ਇਹ ਲੈ ਕੇ ਪਹੁੰਚੇ 9 ਮਰਲੇ ਥਾਂ ਦੇ ਵਿੱਚ ਬਣਿਆ ਹੋਇਆ। ਮਾਲਕ ਨੇ ਵੀਡੀਓ ਆਪਣੇ ਕੋਲੇ ਵਧੀਆ ਬਣਾ ਕੇ ਭੇਜੀ ਹੈ ਜੀ। ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਰਸੋਈ ਆ, ਵਧੀਆ ਬੈੱਡ ਹੈ। 9 ਮਰਲੇ ਥਾਂ ਕਾਫੀ ਜ਼ਿਆਦਾ ਹੋ ਜਾਂਦੀ ਹੈ। 7 ਲੱਖ ਰੁਪਈਆ ਰੇਟ ਬਹੁਤ ਘੱਟ ਹੋ ਜਾਂਦਾ ਸੀ। ਬਾਕੀ ਤੁਸੀਂ ਆਪ ਚੈੱਕ ਕਰੋ ਜੀ, ਘਰ ਵੀ ਦੇਖ ਲਓ, ਜਗ੍ਹਾ ਤੁਹਾਨੂੰ ਤੁਹਾਡੇ ਸਾਹਮਣੇ ਅਸੀਂ ਵੀਡੀਓ 'ਚ ਆਪਾਂ ਦਿਖਾਈ ਰਹੇ ਹਾਂ। ਤੇ ਇਹਨਾਂ ਦਾ ਏਰੀਆ ਹੈਗਾ ਜੀ ਮਾਛੀਵਾੜਾ ਸਾਹਿਬ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਛੀਵਾੜਾ ਸਾਹਿਬ ਇਹਨਾਂ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਗੱਲਬਾਤ ਕਰਨੀ ਹੈ ਜੀ, ਮਾਲਕ ਦਾ ਨੰਬਰ 81469 50118। ਗੱਲਬਾਤ ਕਰਨੀ ਹੈ ਜੀ, ਕੋਈ ਵੀ ਗੱਲਬਾਤ ਆਪ ਤੁਸੀਂ ਕਰ ਸਕਦੇ ਹੋ। ਬਾਕੀ ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸਦੇ ਰਹੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਗੱਡੀ ਜਾਂ ਮੋਟਰਸਾਈਕਲ, ਭੇਜੋ ਆਪਣੇ ਕੋਲੇ, ਫ੍ਰੀ ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ।